ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰਾਜ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਸਾਫ ਸੁਥਰਾ ਵਪਾਰ ਲਾਈਨ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਇੱਕ ਸਾਹਮਣੇ ਤੁਸੀਂ ਦੇਖ ਰਹੇ ਹੋ ਪਹਿਲਾ ਸੂਆ ਬੂਰੀ ਝੋਟੀ ਆ ਜਿਹੜੀ ਕਿ ਵਿਕਾਊ ਆ, ਸੂਈ ਸਵਾਈ ਆ ਤੇ ਮੂੰਹੋਂ ਚਾਰ ਦੰਦ ਆ ਦੋਸਤੋ। ਤੇ ਇਸ ਤੋਂ ਅੱਗੇ ਇੱਕ ਐਚ ਐਫ ਵੈੜ ਆ ਜਿਹੜੀ ਕਿ ਗੱਭਣ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਚੰਗੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ ਜੀ?
ਵਧੀਆ ਵਧੀਆ ਬਾਈ ਜੀ।
ਤੇ ਬਾਈ ਜੀ ਆਪਣਾ ਵਪਾਰ ਲਾਈਨ ਦਾ ਕੰਮ ਆ?
ਹਾਂਜੀ ਬਾਈ ਜੀ।
ਕੀ ਨਾਮ ਬਾਈ ਆਪਣਾ?
ਜਗਦੀਪ ਸਿੰਘ।
ਜਗਦੀਪ ਸਿੰਘ।
ਹਾਂਜੀ।
ਤੇ ਆਪਣਾ ਨੰਬਰ ਦੱਸ ਦਿਓ ਬਾਈ ਜੀ।
ਸਤਾਨਵੇਂ ਅੱਠ ਸੌ ਚੌਦਾਂ ਸਤਾਸੀ ਜ਼ੀਰੋ ਛਿਆਸੀ।
ਸਤਾਨਵੇਂ ਅੱਠ ਸੌ ਚੌਦਾਂ ਸਤਾਸੀ ਜ਼ੀਰੋ ਛਿਆਸੀ।
ਹਾਂਜੀ।
ਤੇ ਆਹ ਝੋਟੀ ਦੇ ਬਾਰੇ ਦੱਸਿਓ ਬਾਈ ਜੀ, ਇਹ ਪਹਿਲਾ ਸੂਆ ਸੂਈ ਹੈ ਜੀ?
ਇਹ ਪਹਿਲਾ ਸੂਆ ਜੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ?
ਮੂੰਹੋਂ ਚਾਰ ਦੰਦ ਹੈ ਜੀ, ਇਹਨੂੰ ਦਸ ਗਿਆਰਾਂ ਦਿਨ ਹੋ ਗਏ ਜੀ ਸੂਈ ਨੂੰ।
ਠੀਕ ਆ। ਬੱਚਾ ਕੀ ਹੈ ਮਗਰ?
ਮਗਰ ਕੱਟਾ ਜੀ।
ਕਿੰਨਾ ਕੁ ਦੁੱਧ ਆ ਇਸ ਟਾਈਮ?
ਦੁੱਧ ਹੁਣੇ ਥੱਲੇ ਦਸ ਲੀਟਰ ਆ ਜੀ ਤਿਆਰ।
ਦੋਵਾਂ ਟਾਈਮਾਂ ਦਾ?
ਹਾਂਜੀ।
ਭਾਵੇਂ ਕੋਈ ਦੋ ਡੰਗ ਚੋ ਕੇ ਲੈ ਜੇ।
ਭਲਾ ਚਾਰ ਡੰਗ ਚੋਲੇ ਬਾਈ।
ਲਓ ਵੀ ਸੱਜਣੋ, ਇੱਕ ਸਿੰਗ ਥੱਲੇ ਨੂੰ ਤੇ ਇੱਕ ਕੁੰਡਾ ਦੇਖ ਸਕਦੇ ਹੋ ਤੁਸੀਂ, ਆਪਾਂ ਇਹਨੂੰ ਢਾਕ ਤਲਵਾਰੀ ਕਹਿ ਸਕਦੇ ਹਾਂ। ਤੇ ਇਹ ਨੀਲੀ ਰਾਵੀ ਚ ਪੈਂਦੀ ਹੈ, ਕ੍ਰਾਸ ਜੀ ਆ ਨੀਲੀ ਰਾਵੀ। ਥਣ ਹਵਾਨਾ ਬਹੁਤ ਚੰਗਾ, ਸੋਹਣਾ ਥਣ ਲੱਗਿਆ ਤੇ ਆ ਬੱਚੇ ਨੇ ਮੂੰਹ ਲਾਤਾ ਤੇ ਥੋੜਾ ਜਿਹਾ ਸਮਾ ਲੱਗਦਾ ਜਿਵੇਂ ਹੋਇਆ ਹੁੰਦਾ। ਮਿਲਕ ਵੇਨ ਚੰਗੀ ਆ, ਚੰਗਾ ਦੁੱਧ ਕੱਢੂਗੀ ਦੋਸਤੋ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਪਰੇ। ਦੋਨਾਂ ਪਾਸਿਆਂ ਤੋਂ ਥਣਾਂ ਦਾ ਸੇਮ ਸਾਈਜ਼ ਆ, ਦੇਖ ਸਕਦੇ ਹੋ, ਮੋਟਾ ਮੋਟਾ ਥਣ ਲੱਗਿਆ, ਸੋਹਣਾ ਥਣ ਆ। ਚੁਆਈ ਚੂਈ ਦੀ ਬਾਈ ਕਹਿੰਦਾ ਬਹੁਤ ਸਾਫ਼। ਇਹ ਤੋਰ ਕੇ ਤੁਹਾਨੂੰ ਦਿਖਾਵਾਂਗੇ ਦੋਸਤੋ, ਤੁਰਦੀ ਤੋਂ ਤੁਹਾਨੂੰ ਇਹਦੇ ਹਵਾਨੇ ਦੀ ਸਾਰੀ ਜੱਜਮੈਂਟ ਆ ਜਾਣੀ। ਦੇਖ ਸਕਦੇ ਹੋ ਦੋਸਤੋ, ਚੰਗਾ ਹਵਾਨਾ, ਪਿੱਠ ਪੁੜਾ ਵੀ ਚੰਗਾ। ਬਾਕੀ ਤੁਸੀਂ ਆ ਕੇ ਨਿਰਖ ਪਰਖ ਕਰਕੇ ਵੀ ਲਿਜਾ ਸਕਦੇ ਹੋ। ਬੰਦ ਬਈ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਦੋਸਤੋ, ਪੱਧਰ ਹਵਾਨਾ ਬਿਲਕੁਲ।
ਤੇ ਮੁੱਲ ਬਾਈ ਇਹਦਾ ਆਪਾਂ ਕੀ ਕਰਦੇ ਆ?
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਜੀ।
ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾਨ ਹੋ ਜੂ ਜੀ।
ਲਓ ਵੀ ਸੱਜਣੋ, ਇੱਕ ਲੱਖ ਪੰਦਰਾਂ ਹਜ਼ਾਰ ਮੁੱਲ ਆ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ, ਮਾਨਤਾਨ ਹੋ ਜਾਣਾ ਇਹਦੇ ਚੋਂ। ਇਸ ਤੋਂ ਅੱਗੇ ਇੱਕ ਐਚ ਐਫ ਵੈੜ ਆ, ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ ਬਾਈ ਤੋਂ। ਬਾਈ ਜੀ, ਕਿੰਨਵਾਂ ਸੂਆ ਸੁੰਦੀ ਹੈ ਇਹ?
ਇਹ ਦੂਜਾ ਸੂਆ ਸੁੰਦੀ ਹੈ ਜੀ।
ਦੂਜਾ ਸੁੰਦੀ ਹੈ। ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਇਹ ਲੈ ਜੂ ਹਫਤਾ ਜੀ।
ਇੱਕ ਹਫਤਾ।
ਹਾਂਜੀ।
ਦੁੱਧ ਰਿਕਾਰਡ ਕੀ ਰਿਹਾ ਬਾਈ ਇਹਦਾ?
ਇਹਦਾ ਪਿਛਲੇ ਸੂਏ ਪੱਚੀ ਲੀਟਰ ਦੁੱਧ ਰਿਕਾਰਡ ਰਿਹਾ ਜੀ।
ਪੱਚੀ ਲੀਟਰ।
ਹਾਂਜੀ।
ਠੀਕ ਹੈ ਜੀ। ਕੋਈ ਸੀਮਨ ਵਗੈਰਾ ਦਾ ਪਤਾ ਹੈ ਪਰ ਇਹਦਾ?
ਨਹੀਂ, ਸੀਮਨ ਦਾ ਨਹੀਂ ਪਤਾ।
ਠੀਕ ਹੈ ਜੀ।
ਹਾਂਜੀ।
ਲਓ ਮਿੱਤਰੋ, ਪੱਚੀ ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਵੀ ਪਿਛਲੇ ਸੂਏ, ਤੇ ਦੂਜੇ ਸੂਏ ਸੂਣਾ ਇਹਨੇ। ਹਵਾਨਾ ਚੰਗਾ ਤਿਆਰ ਕਰਦੀ ਆਉਂਦੀ ਆ। ਨਾੜਾਂ ਹਵਾਨੇ ਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇ ਜਾਣਗੀਆਂ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ। ਨਾੜਾਂ ਇੱਧਰ ਵੀ ਸੇਮ ਹੀ ਆ ਤੇ ਵਿਰਲ ਵੀ ਚੰਗੀ ਆ ਦੋਸਤੋ। ਚੰਗਾ ਕੱਦ ਕਾਠ ਆ ਜੀ, ਦੇਖ ਸਕਦੇ ਹੋ ਤੁਸੀਂ। ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਆ ਤੇ ਮੂੰਹ ਮੱਥਾ ਵੀ ਤੁਸੀਂ ਦੇਖ ਸਕਦੇ ਹੋ, ਤੋੜ ਕੇ ਤੁਹਾਨੂੰ ਦਿਖਾਉਂਦੇ। ਲਓ ਵੀ ਮਿੱਤਰੋ, ਹਵਾਨੇ ਨੂੰ ਕਰ ਲਓ ਜੱਜਮੈਂਟ। ਚੰਗੇ ਦੁੱਧ ਵਾਲੀ ਵੈੜ ਆ। ਲੈ ਚਲੋ ਬਾਈ ਜੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦਾ ਨੱਬੇ ਹਜ਼ਾਰ ਜੀ।
ਮਾਨਤਾਨ ਹੋ ਜੂ ਨੱਬੇ ਚੋਂ ਬਾਈ?
ਹਾਂ, ਮਾਨਤਾਨ ਹੋ ਜੂ ਜੀ।
ਲਓ ਵੀ ਸੱਜਣੋ, ਜਾਇਜ਼ ਜਿਹਾ ਮੁੱਲ ਕੀਤਾ, ਫਿਰ ਵੀ ਮਾਨਤਾਨ ਇਹਨਾਂ ਚੋਂ ਹੋ ਜਾਣਾ। ਆ ਕੇ ਤੁਸੀਂ ਦੇਖੋਗੇ ਦੋਨੇ ਪਸ਼ੂ ਤੁਹਾਨੂੰ ਪਸੰਦ ਆਉਣਗੇ, ਮੁੱਲ ਵੀ ਠੀਕ ਆ, ਪਸ਼ੂ ਵੀ ਠੀਕ ਆ। ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲੀ ਜਾਂਦਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।